Sarbjit sangrurvi ਦੀ ਕਵਿਤਾ। ਪੁੱਛ ਲੈਂਦਾ ਕੋਈ, ਪੁੱਛ ਲੈਂਦਾ ਕੋਈ, ਪੁੱਛ ਲੈਂਦਾ ਕੋਈ, ਜੇ ਗੱਲ ਮੇਰੇ ਦਿਲ ਦੀ, ਜੇ ਗੱਲ ਮੇਰੇ ਦਿਲ ਦੀ, ਸਮਝ ਮੈਨੂੰ ਆਪਣਾ, ਸਮਝ ਮੈਨੂੰ ਆਪਣਾ, ਸਮਝ ਮੈਨੂੰ ਆਪਣਾ। ਆਪਣੇ ਦਿਲ ਦੀ ਕਹਿੰਦਾ, ਆਪਣੇ ਦਿਲ ਦੀ ਕਹਿੰਦਾ, ਰੌਣਕ ਹੋਣੀ ਸੀ ਮੁਖੜੇ ਮੇਰੇ ਤੇ, ਰੌਣਕ ਹੋਣੀ ਸੀ ਮੁਖੜੇ ਮੇਰੇ ਤੇ, ਪਲ ਪਲ ਮਿਲਦਾ ਸਾਥ ਉਸਦਾ ਜੇ ਰਹਿੰਦਾ, ਪਲ ਪਲ ਮਿਲਦਾ ਸਾਥ ਉਸਦਾ ਜੇ ਰਹਿੰਦਾ। ਉਮਰੋਂ ਪਹਿਲਾਂ ਹੀ ਬੁੱਢੇ ਹੋ ਗਏ ਆਂ, ਉਮਰੋਂ ਪਹਿਲਾਂ ਹੀ ਬੁੱਢੇ ਹੋ ਗਏ ਆਂ, ਮੌਤ ਉਡੀਕੇ ਸਾਨੂੰ, ਮੌਤ ਉਡੀਕੇ ਸਾਨੂੰ, ਕਦੇ ਅਸੀਂ ਉਡੀਕਦੇ ਆਂ, ਕਦੇ ਅਸੀਂ ਉਡੀਕਦੇ ਆਂ, ਨਾ ਦਿੱਤਾ ਸਾਥ ਮੇਰਾ, ਤੋੜਿਆ ਦਿਲ ਜਿਸ ਨੇ।